ਪਠਾਨਕੋਟ ਦੀ ਜਿਹੜੀ ਸੁਜਾਨਪੁਰ ਏਰੀਏ ਦੀ ਜਿਹੜੀ ਲੀਚੀ ਆ, ਉਹ ਬਹੁਤ ਮਿੱਠੀ ਹੈ, ਮਿਠਾਸ ਆ ਉਹਦੇ 'ਚ। ਸੋ ਅਸੀਂ ਕਿਉਂ ਨਾ ਅਸੀਂ ਤਜਰਬਾ ਕਰੀਏ। ਸੋ ਉਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਆਏ ਹਾਂ ਔਰ ਸਾਡੀ ਕੋਸ਼ਿਸ਼ ਹੈ ਕਿ ਆਉਣ ਵਾਲੇ 5-7 ਦਿਨਾਂ ਦੇ ਹਫ਼ਤੇ ਦੇ ਵਿੱਚ ਵਿੱਚ ਅਸੀਂ ਇੱਕ ਖੇਪ ਹੈ ਜਿਹੜੀ ਉਹ ਪਹਿਲਾਂ ਵਿਦੇਸ਼ਾਂ 'ਚ ਭੇਜੀਏ ਔਰ ਉਹਦਾ ਜਿਹੋ ਜਿਹਾ ਰਿਜ਼ਲਟ ਆਊਗਾ, ਉਸ ਤੋਂ ਬਾਅਦ 'ਚ ਫਿਰ ਅੱਗੇ ਆਪਾਂ ਇਹ 'ਤੇ ਅਗਲਾ ਕਦਮ ਚੱਕਾਂਗੇ।
ਲੀਚੀ ਐਸਟੇਟ ਤੁਸੀਂ ਅੱਜ ਆਏ ਹੋ ਹੈਗੇ ਹੋ, ਇਹ ਲੀਚੀ ਜ਼ੋਨ ਹੈਗਾ। ਇੱਥੇ ਫੂਡ ਪ੍ਰੋਸੈਸਿੰਗ ਯੂਨਿਟਸ ਦੀਆਂ ਗੱਲਾਂ ਅਸੀਂ ਕਈ ਸਰਕਾਰਾਂ ਤੋਂ ਸੁਣੀਆਂ। ਤੁਹਾਡਾ ਸਰਕਾਰ ਦਾ ਕੋਈ ਪਲਾਨ ਹੈਗਾ ਇਸ ਬਾਰੇ?
ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ, ਜਿਹੜੇ ਜਦੋਂ ਦੇ ਮੁੱਖ ਮੰਤਰੀ ਬਣੇ ਨੇ ਪੰਜਾਬ ਦੇ ਹਿੱਤ ਲਈ ਉਹਨਾਂ ਨੇ ਜਿੰਨੇ ਵੀ ਕਦਮ ਚੱਕੇ ਨੇ। ਔਰ ਅੱਜ ਸਾਡਾ ਇੱਥੇ ਆਉਣ ਦਾ ਵੀ ਮਕਸਦ ਇਹੀ ਆ, ਮੈਂ ਆਇਆ, ਮੇਰੇ ਨਾਲ ਲਾਲ ਚੰਦ ਕਟਾਰੂਚੱਕ ਜੀ ਮੰਤਰੀ ਸਾਹਿਬ ਔਰ ਡੀਸੀ ਸਾਹਿਬ, ਐਸਐਸਪੀ ਸਾਹਿਬ, ਸ਼ੈਲੇਂਦਰ ਜੀ ਸਾਡੇ ਡਾਇਰੈਕਟਰ ਨੇ, ਹੋਰ ਸਾਡੇ ਮਹਿਕਮੇ ਨਾਲ ਸੰਬੰਧਿਤ ਸਾਰੇ ਆਏ ਆ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਇੱਥੇ ਲੀਚੀ ਦੇ ਜਿਹੜੇ ਬਾਗ ਨੇ, ਅਸੀਂ ਲੀਚੀ ਨੂੰ ਜਿਹੜਾ ਵਿਦੇਸ਼ਾਂ 'ਚ ਭੇਜਿਆ ਜਾਵੇ, ਕਿਉਂਕਿ ਪਠਾਨਕੋਟ ਦੀ ਜਿਹੜੀ ਸੁਜਾਨਪੁਰ ਏਰੀਏ ਦੀ ਜਿਹੜੀ ਲੀਚੀ ਆ, ਉਹ ਬਹੁਤ ਮਿੱਠੀ ਹੈ, ਮਿਠਾਸ ਆ ਉਹਦੇ 'ਚ। ਸੋ ਅਸੀਂ ਕਿਉਂ ਨਾ ਅਸੀਂ ਤਜਰਬਾ ਕਰੀਏ। ਸੋ ਉਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਆਏ ਹਾਂ ਔਰ ਸਾਡੀ ਕੋਸ਼ਿਸ਼ ਹੈ ਕਿ ਆਉਣ ਵਾਲੇ 5-7 ਦਿਨਾਂ ਦੇ ਹਫ਼ਤੇ ਦੇ ਵਿੱਚ ਵਿੱਚ ਅਸੀਂ ਇੱਕ ਖੇਪ ਹੈ ਜਿਹੜੀ ਉਹ ਪਹਿਲਾਂ ਵਿਦੇਸ਼ਾਂ 'ਚ ਭੇਜੀਏ ਔਰ ਉਹਦਾ ਜਿਹੋ ਜਿਹਾ ਰਿਜ਼ਲਟ ਆਊਗਾ, ਉਸ ਤੋਂ ਬਾਅਦ 'ਚ ਫਿਰ ਅੱਗੇ ਆਪਾਂ ਇਹ 'ਤੇ ਅਗਲਾ ਕਦਮ ਚੱਕਾਂਗੇ। ਔਰ ਰਹੀ ਗੱਲ ਪ੍ਰੋਸੈਸਿੰਗ ਯੂਨਿਟ ਦੀ, ਕਿਉਂਕਿ ਇਹਦੀ ਡਿਮਾਂਡ ਹੀ ਇੰਨੀ ਹੈ, ਸੋ ਸਾਨੂੰ ਇਹਦੇ ਸਭ ਤੋਂ ਪਹਿਲਾਂ ਕੋਸ਼ਿਸ਼ ਕਰੀਏ ਇਹਨੂੰ ਅਸੀਂ ਬਿਨਾਂ ਪ੍ਰੋਸੈਸ ਕਰੇ ਜਿਹੜੀ ਵੇਚਣ ਦੀ। ਬਾਕੀ ਇਹਦਾ ਜਿਹੜੇ ਹੈਗੇ ਆ ਕਈ ਮੱਖੀ ਦੇ ਰੱਖਦੇ ਨੇ, ਜਿਹੜੇ ਸ਼ਹਿਦ ਦੇ ਪਾਲਕ ਨੇ, ਉਹ ਮੱਖੀਆਂ ਰੱਖ ਕੇ ਸ਼ਹਿਦ ਵੀ ਬਣਾਉਂਦੇ ਨੇ, ਹੋਰ ਵੀ ਇਹਦਾ ਜਿਹੜਾ ਜੂਸ ਵੀ ਬਣਦਾ। ਪਰ ਪ੍ਰਾਇਓਰਟੀ ਅਸੀਂ ਰੱਖੀਏ ਕਿ ਇਹਨੂੰ ਵਿਦੇਸ਼ਾਂ 'ਚ ਭੇਜ ਕੇ ਜਿਹੜਾ ਕਿਸਾਨਾਂ ਦਾ ਵੀ ਜਿਹੜਾ ਫਾਇਦਾ ਹੋ ਸਕੇ ਔਰ ਸਰਕਾਰ ਨੂੰ ਵੀ ਜਿਹੜਾ ਇਹਦਾ ਫਾਇਦਾ ਹੋਵੇ, ਤਾਂ ਕਿ ਅਸੀਂ ਕਿਸਾਨਾਂ ਦੇ ਵਿੱਚ ਮਦਦਗਾਰ ਬਣੀਏ ਔਰ ਉਹਨੂੰ ਵਿਦੇਸ਼ਾਂ 'ਚ ਭੇਜ ਸਕੀਏ।
ਮੰਤਰੀ ਜੀ, ਕੁਝ ਹੋਰ ਰਿਸਰਚ ਵੀ ਹੋਣੀ ਚਾਹੀਦੀ ਹੈ ਹਾਰਟੀਕਲਚਰ ਯੂਨੀਵਰਸਿਟੀਜ਼ ਵੱਲੋਂ ਪਠਾਨਕੋਟ ਦੀ ਲੀਚੀ ਦੇ ਉੱਤੇ, ਕਿਉਂਕਿ ਹਰ ਸਾਲ ਕਾਫੀ ਜ਼ਿਆਦਾ ਤਾਦਾਦ 'ਚ ਲੀਚੀ ਜਿਹੜੀ ਹੈਗੀ ਹੈ ਖਰਾਬ ਹੋ ਜਾਂਦੀ ਹੈ। ਹੋ ਸਕਦਾ ਦਵਾਈਆਂ ਵਧੀਆ ਨਾ ਹੋਣ ਜਾਂ ਨੌਲੇਜ ਜ਼ਿਆਦਾ ਨਾ ਹੋਏ।
ਇੱਕ ਚੀਜ਼ ਜ਼ਰੂਰ ਹੈ ਕਿ ਜਿਹੜਾ ਮੌਸਮ ਸਾਡੇ ਹੱਥ 'ਚ ਨਹੀਂ ਹੈ। ਜੇ ਕੋਈ ਜ਼ਿਆਦਾ ਗਰਮੀ ਪੈ ਗਈ ਤਾਂ ਵੀ ਨੁਕਸਾਨ ਹੋ ਜਾਂਦਾ। ਉਹ 'ਚ ਹੁਣ ਅਸੀਂ ਕੀ ਕਰ ਸਕਦੇ ਹਾਂ? ਸਾਡੇ ਹੱਥ 'ਚ ਕੁਛ ਨਹੀਂ, ਕਿਉਂਕਿ ਇਹ ਜਿਹੜਾ ਹੁਣ ਆਪਾਂ ਸਾਰੀ ਅੱਜ ਹਰ ਇੱਕ ਹੀ ਕਹਿੰਦਾ ਕਿ ਗਰਮੀ ਇੰਨੀ ਹੈ, ਉਹ ਗਰਮੀ ਤੇ ਤਾਂ ਹੀ ਕੰਟਰੋਲ ਕੀਤਾ ਜਾਊਗਾ ਜੇ ਅਸੀਂ ਸਾਰੇ ਵਾਤਾਵਰਨ ਸੰਬੰਧੀ ਜਾਗਰੂਕ ਹੋਈਏ, ਅਸੀਂ ਪੇੜ ਲਾਈਏ, ਵੱਧ ਤੋਂ ਵੱਧ ਬੂਟੇ ਲਾਈਏ। ਮੈਂ ਨਾ ਜਿੰਨੇ ਅਸੀਂ ਖੜ੍ਹੇ ਹਾਂ, ਸਾਡੇ ਚੋਂ ਕਿਸੇ ਦੇ ਘਰੇ ਬੂਟਾ ਨਹੀਂ ਹੋਣਾ। ਜੇ ਕੋਈ ਹੈਗਾ, ਉਹਨੂੰ ਵੱਢ ਕੇ ਅਸੀਂ ਪਰਾਂ ਕਰ ਦਿੰਦੇ ਹਾਂ ਤਾਂ ਕਿ ਇੱਥੇ ਅਸੀਂ ਕਮਰਾ ਬਣਾ ਲਈਏ, ਇੱਥੇ ਆਹ ਕਰ ਲਈਏ। ਅਸੀਂ ਹਰ ਇੱਕ ਬੂਟਾ, ਤੁਸੀਂ ਵਿਦੇਸ਼ਾਂ 'ਚ ਆਪਾਂ ਜਾਂਦੇ ਹਾਂ, ਦੇਖਦੇ ਹਾਂ, ਜੇ ਕੋਈ ਸੜਕ ਦੇ ਵਿੱਚ ਵੀ ਬੂਟਾ ਆ ਗਿਆ ਤਾਂ ਵੀ ਸੜਕ ਸਾਈਡ ਤੋਂ ਦੀ ਕਰਕੇ ਅੱਗੇ ਲੰਘਾ ਦਿੰਦੇ ਨੇ, ਬੂਟਾ ਨਹੀਂ ਕੱਟਦੇ। ਪਰ ਅਸੀਂ ਉਸ ਪਾਸੇ ਵੱਲ ਅਵੇਅਰ ਨਹੀਂ। ਅਸੀਂ ਅਸੀਂ ਬੂਟਾ ਜਿਹੜਾ ਉਹਦੀ ਦੇਖ ਰੇਖ ਕਰੀਏ, ਅਸੀਂ ਕੋਸ਼ਿਸ਼ ਕਰੀਏ, ਹਰ ਇੱਕ ਜਿੰਨੀ ਪੰਜਾਬ ਦੀ ਆਬਾਦੀ ਆ, ਜੇ ਅਸੀਂ ਸਾਰੇ ਕੋਸ਼ਿਸ਼ ਕਰੀਏ ਇੱਕ ਇੱਕ ਬੂਟਾ ਵੀ ਲਾਈਏ ਤਾਂ ਵੀ 3, 4, 3, 3.5 ਕਰੋੜ ਜਿਹੜਾ ਬੂਟਾ ਅਸੀਂ ਲਾ ਸਕਦੇ ਹਾਂ। ਸੋ ਸਾਨੂੰ ਵਾਤਾਵਰਨ ਨੂੰ ਸੰਭਾਲਣਾ ਜਿਹੜਾ ਉਹ ਵੀ ਸਾਡੇ ਹਿੱਸੇ ਆਉਂਦਾ। ਜੇ ਵਾਤਾਵਰਨ ਅਸੀਂ ਸੰਭਾਲਾਂਗੇ ਨਹੀਂ ਤਾਂ ਸਾਡੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੇ ਸਾਨੂੰ ਇਹ ਕੋਸਣਾ। ਸੋ ਆਪਾਂ ਰਲ ਮਿਲ ਕੇ ਉਸ ਪਾਸੇ ਵੱਲ ਵੀ ਜਾਈਏ।
ਪੰਜਾਬ ਸਰਕਾਰ ਦੇ ਕੀ ਪਲਾਨ ਨੇ ਹਾਰਟੀਕਲਚਰ ਨੂੰ ਲੈ ਕੇ ਇਨ ਫਿਊਚਰ ਪਾਈਪਲਾਈਨ ਦੇ ਵਿੱਚ?
ਨਹੀਂ ਦੇਖੋ, ਸਾਡੀ ਕੋਸ਼ਿਸ਼ ਹੈ ਕਿ ਕਿਸਾਨੀ ਹੈ ਜਿਹੜੀ, ਉਹਦੇ ਜਿਹੜੇ ਬਾਗਬਾਨ ਨੇ ਉਹਨਾਂ ਨੂੰ ਉਤਸ਼ਾਹਿਤ ਕਰੀਏ ਕਿ ਵੱਧ ਤੋਂ ਵੱਧ ਬਾਗ ਲਾਏ ਜਾਣ, ਤਾਂ ਕਿ ਜਿਵੇਂ ਮਾਲਵਾ ਜਾਂ ਉੱਧਰ ਦੁਆਬਾ ਹੈ, ਉੱਧਰਲੇ ਪਾਸੇ ਜਿਹੜਾ ਪਾਣੀ ਹੈ ਉਹਦਾ ਮਿਆਰ ਬਹੁਤ ਥੱਲੇ ਚਲਾ ਗਿਆ। ਜੇ ਅਸੀਂ ਜੀਰੀ ਝੋਨੇ ਵੱਲੋਂ ਬਦਲ ਕੇ ਦੂਜੇ ਪਾਸੇ ਆਵਾਂਗੇ ਤਾਂ ਜਿਹੜਾ ਅਸੀਂ ਧਰਤੀ ਹੇਠਲਾ ਪਾਣੀ ਆ ਉਹਨੂੰ ਵੀ ਬਚਾ ਸਕਦਾ। ਸੋ ਸਾਡੀ ਕੋਸ਼ਿਸ਼ ਹੈ ਉਹ ਉੱਧਰੋਂ ਅਸੀਂ ਜੀਰੀ ਚੋਂ, ਕਣਕ ਚੋਂ ਕੱਢ ਕੇ ਕਿਸਾਨੋਂ ਅਸੀਂ ਦੂਜੇ ਪਾਸੇ ਲੈ ਕੇ ਆਈਏ, ਪਰ ਉਹਦਾ ਬਦਲ ਅਸੀਂ ਲੱਗੇ ਹੋਏ ਹਾਂ ਲੱਭਣ ਵਾਸਤੇ। ਉਹਦਾ ਬਦਲ ਲੱਭ ਕੇ ਅਸੀਂ ਜਲਦੀ ਹੈ ਜਿਹੜਾ ਕੁਛ ਨਾ ਕੁਛ ਇਸ ਪਾਸੇ ਵੱਲ ਕਰਾਂਗੇ। Thank you.
Thank you sir, thank you.